ਅ, ਮੈਂ ਕੀ ਕਹਾਂ, ਦੇਖੋ, ਇਹ ਮੌਕਾ ਰਾਜਨੀਤੀ ਦਾ ਹੈ ਨਹੀਂ ਹੈ, ਅ, ਪਰ ਫਿਰ ਵੀ ਬੜਾ ਦੁੱਖ ਹੋਇਆ ਕਿ ਇੰਨੇ ਵੱਡੇ ਕੇਂਦਰੀ ਮੰਤਰੀ ਆਏ ਜਿਨ੍ਹਾਂ ਕੋਲ ਪਾਰਲੀਮੈਂਟਰੀ ਅਫੇਅਰਸ ਹੈ। ਪਾਰਲੀਮੈਂਟਰੀ ਅਫੇਅਰਸ ਦਾ ਮਤਲਬ ਮਹਿਕਮਾ ਹੁੰਦਾ ਕਿ ਤੁਸੀਂ ਪ੍ਰਧਾਨ ਮੰਤਰੀ ਦੇ ਬਹੁਤ ਨੇੜੇ ਹੋ, ਤੇ ਉਹ ਇੱਕ ਛੋਟਾ ਜਿਹਾ ਛੋਟਾ ਹਾਥੀ ਜਿਹੜਾ ਹੈ ਰਾਸ਼ਨ ਦਾ, ਉਹਨੂੰ ਝੰਡੀ ਦਿਖਾ ਕੇ ਚਲੇ ਗਏ। ਸਾਨੂੰ ਉਮੀਦ ਸੀ ਕਿ ਸਾਡਾ ਜਿਹੜਾ ਹੈ ਅ, ਰਾਸ਼ਨ ਦਾ ਤੁਹਾਡੇ ਸਾਹਮਣੇ ਇੱਥੋਂ ਟਰੱਕਾਂ ਦੇ ਟਰੱਕ ਹੋਰ ਵੀ ਅਸੀਂ ਉਹ ਜਿੰਨਾ ਕੋਈ ਕਮੀ ਨਹੀਂ। ਬੜੀ ਸ਼ਰਮ ਦੀ ਗੱਲ ਹੈ ਕਿ ਛੋਟਾ ਹਾਥੀ ਤੇ ਉਹ ਵੱਡੇ ਵੱਡੇ ਇੰਨੇ ਵੱਡੇ ਮੰਤਰੀ ਹੋਣ, ਇੰਨੇ ਵੱਡੇ ਵੱਡੇ ਨਾਲ ਲੀਡਰ ਹੋਣ ਇਲਾਕੇ ਦੇ ਵੀ ਜਿਹੜੇ ਆ, ਉਹਨਾਂ ਨੇ ਇੱਕ ਛੋਟਾ ਹਾਥੀ ਦੀ ਰਾਸ਼ਨ ਜਿਹੜਾ ਹੈ, ਜਦਕਿ ਜੋ ਸਾਡੇ ਇਲਾਕੇ ਦੀ ਮੰਗਾਂ ਸੀਗੀਆਂ, ਹਾਲਾਂਕਿ ਅਸੀਂ ਅਜੇ ਬਾਕੀ ਤਾਂ B B M B, C S F ਉਹ ਤਾਂ ਬਾਅਦ ਦੀ ਗੱਲ ਹੈ, ਪਰ ਜੋ ਇਲਾਕੇ ਦੀ ਮੰਗਾਂ ਸੀ, ਜਿਵੇਂ ਅ, ਚ- ਅ, ਸਵਾਂ ਦੀ ਚੈਨਲਾਈਜੇਸ਼ਨ ਹੈ, ਸਰਸੇ ਦੀ ਚੈਨਲਾਈਜੇਸ਼ਨ ਹੈ, ਜੋ ਸਾਡੇ ਨੁਕਸਾਨ ਹੋਏ, ਚਾਰ ਸੌ ਕਰੋੜ ਤੋਂ ਵੱਧ ਦਾ ਇਨਫਰਾਸਟ੍ਰਕਚਰ ਦਾ ਨੁਕਸਾਨ ਤਾਂ ਸਿਰਫ ਸਾਡੇ ਹਲਕੇ 'ਚ ਹੋਇਆ, ਅਸੀਂ ਅਸੈਸਮੈਂਟ ਲਾ ਰਹੇ ਹਾਂ, ਤਾਂ ਉਹ ਉਹਦੇ ਬਜਾਏ ਕਿ ਜਿਹੜਾ ਹੈ ਉਹ ਇੱਥੇ ਆ ਕੇ ਗਰੀਬਾਂ ਨੂੰ ਲਾਈਨ 'ਚ ਖੜ੍ਹਾ ਕੇ ਇੱਕ ਛੋਟਾ ਹਾਥੀ ਦੇ ਨਾਲ ਜਿਹੜਾ ਹੈ, ਇਹ ਅ, ਨਿੰਦਣਯੋਗ ਹੈ ਜੀ।